ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Punjab ਦੇ ਵਿੱਚ ਜਿਹੜਾ ਧੂਰੀ ਵਿੱਚ ਇਕੱਠ ਸੀਗਾ, ਉਸ ਨੂੰ ਲੈ ਕੇ Punjab ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਜੀ ਹਾਂ, ਭਾਨਾ ਸਿੱਧੂ ਦੇ ਹੱਕ ਦੇ ਵਿੱਚ ਵੱਡੀ ਕਾਰਵਾਈ ਕਰਨੀ ਸੀਗੀ, ਜਿਹੜੀ ਨੌਜਵਾਨਾਂ ਦੇ ਵੱਲੋਂ ਪ੍ਰੋਟੈਸਟ ਕਰਨਾ ਸੀ, ਉਹਨਾਂ ਨੂੰ ਲੈ ਕੇ ਅੱਜ Punjab ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਪਰਮਿੰਦਰ ਸਿੰਘ ਝੋਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਉੱਥੇ ਹੀ ਪੱਤਰਕਾਰਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਉੱਥੇ ਹੀ ਜਗਦੀਪ ਥਲੀ ਦੀ ਗੱਲ ਕੀਤੀ ਜਾਵੇ, ਉਸ ਨੂੰ ਵੀ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਰਤਨਦੀਪ ਸਿੰਘ ਧਾਲੀਵਾਲ ਜੋ ਪੱਤਰਕਾਰ ਬਠਿੰਡੇ ਤੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਔਰ ਜਿਹੜੇ ਨੌਜਵਾਨ ਨੇ, ਰੰਧਾਵੇ ਦੀ ਗੱਲ ਕੀਤੀ ਜਾਵੇ, ਰਫਤਾਰ ਰਾਏ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਹੈ। ਪਰਮਿੰਦਰ ਝੋਟੇ ਦੇ ਘਰ ਦੇ ਬਾਹਰ ਦੇਰ ਰਾਤ ਤੋਂ ਹੀ Punjab ਪੁਲਿਸ ਨੇ ਪਹਿਰਾ ਲਗਾ ਦਿੱਤਾ ਸੀ ਕਿ ਤਾਂ ਜੋ ਧੂਰੀ ਦੇ ਵਿੱਚ ਨੌਜਵਾਨ ਨਾ ਪਹੁੰਚ ਸਕਣ, ਕਿਉਂਕਿ ਪਰਮਿੰਦਰ ਝੋਟੇ ਦੇ ਵੱਲੋਂ ਲਗਾਤਾਰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਸੀ ਪਿੰਡ ਪਿੰਡ ਕਿ ਜਿਹੜਾ ਧੂਰੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਆ, ਘਰ ਆ, ਉਸ ਦੇ ਬਾਹਰ ਪ੍ਰੋਟੈਸਟ ਕੀਤਾ ਜਾਵੇਗਾ। ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਨੌਜਵਾਨ ਲੱਖੇ ਸਿਧਾਣੇ ਦੀ ਜਿਹੜੀ ਟੀਮ ਆ, ਉਹ ਵੀ ਕਹਿ ਰਹੀ ਸੀ ਕਿ ਬਿਨਾਂ ਪਰਚੇ ਰੱਦ ਕਰੇ, ਬਿਨਾਂ ਐਫ ਆਈ ਆਰ ਜਿਹੜੀ ਆ ਐਫ ਆਈ ਆਰ ਜ਼ਮਾਨਤ ਤੋਂ ਬਿਨਾਂ ਪਰਚੇ ਰੱਦ ਕਰਕੇ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ। ਹਾਲਾਂਕਿ ਇਸ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਉਹਨਾਂ ਦਾ ਵੀ ਬਿਆਨ ਆਇਆ ਸੀ। ਦੱਸਦੇ ਉੱਥੇ ਹੀ ਅਕਾਲੀ ਦਲ ਦੇ ਮਜੀਠੀਆ ਦਾ ਵੀ ਵੱਡਾ ਬਿਆਨ ਆਇਆ ਸੀ, ਪਹੁੰਚਣ ਦੀ ਅਪੀਲ ਕੀਤੀ ਗਈ ਸੀ ਤੇ ਸੁਖਪਾਲ ਸਿੰਘ ਖਹਿਰਾ ਵੀ ਪਹੁੰਚ ਰਹੇ ਸਨ। ਪਰ ਉੱਥੇ ਹੀ Punjab ਪੁਲਿਸ ਨੇ ਵੱਡੀ ਕਾਰਵਾਈ ਕਰਦੀ ਦਿਨ ਚੜ੍ਹਦੇ ਹੀ ਕਈ ਨੌਜਵਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਨਾ ਹੀ ਸੰਗਰੂਰ ਦੇ ਵਿੱਚ ਜਿਹੜੀਆਂ ਟਰਾਲੀਆਂ ਭਰ ਕੇ ਜਾ ਰਹੀਆਂ ਸੀ, ਉਹਨਾਂ ਨੂੰ ਵੜਨ ਦਿੱਤਾ ਜਾ ਰਿਹਾ, ਕਿਉਂਕਿ ਕੋਟ ਦੁੰਨੇ ਦੇ ਵਿੱਚ ਭਾਰੀ ਇਕੱਠ ਨੂੰ ਕਿਤੇ ਨਾ ਕਿਤੇ ਦੇਖਦੇ ਹੋਏ Punjab ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਨੌਜਵਾਨਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ। ਧੂਰੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਆ, ਉਸ ਦੇ ਬਾਹਰ ਇਕੱਠਾ ਹੋਣਾ ਸੀ, ਤਾਂ ਪਰਮਿੰਦਰ ਸਿੰਘ ਝੋਟੇ ਨੂੰ ਦੇਰ ਰਾਤ ਤੋਂ ਹੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ।
ਓਏ, ਕਿਤੇ ਮੋਬਾਈਲ ਨਾ ਖੋਹ ਲੈਣ ਯਾਰ।
ਨਾ ਆਏ ਕਿਵੇਂ ਖੋਲ੍ਹੇ ਨੇ।
ਬਾਈ ਆ ਪਰਮਿੰਦਰ ਝੋਟੇ ਨੂੰ ਨਜ਼ਰਬੰਦ ਕਰ ਲਿਆ। ਪੁਲਿਸ ਦੀਆਂ ਗੱਡੀਆਂ, ਬੱਸ, ਕਿੰਨੀ ਪੁਲਿਸ ਲੱਗੀ ਹੋਈ ਹੈ ਬਾਈ।
ਬੱਸ ਭਰੀ ਆ ਪੁਲਿਸ ਦੀ।
ਆਹ ਦੇਖੋ ਗੱਡੀਆਂ, ਆਹ ਬੱਸ ਭਰੀ ਹੋਈ ਆ ਮੁਲਾਜ਼ਮਾਂ ਦੀ, ਮੁਲਾਜ਼ਮ ਹੀ ਮੁਲਾਜ਼ਮ ਨੇ। ਆਹ ਦੇਖੋ ਬਾਈ ਬੱਸ, ਅੱਗੇ ਦਿਖਾਉਣਾ ਤੁਹਾਨੂੰ। ਪਰਲੇ ਪਾਸੇ ਹੈਗਾ, ਉਧਰ ਦੀ ਆਹ ਪਰਲੇ ਪਾਸੇ ਦੀ ਚੱਲ, ਉਧਰ ਦੀ
ਹਾਂ, ਉਧਰ ਵੀ ਆ। ਆਈ ਚੱਲ ਵੜਦੇ ਆ।
ਚੱਲ ਆਏ। ਬਾਈ ਦੇਖੋ ਕਿੰਨੀ ਸਖਤਾਈ ਕੀਤੀ ਆ ਭਗਵੰਤ ਮਾਨ ਨੇ। ਆਹ ਦੇਖੋ ਪਰਮਿੰਦਰ ਸਿੰਘ ਝੋਟੇ ਕੇ ਬਾਹਰ ਚ ਬੱਸਾਂ, ਮੁਲਾਜ਼ਮ, ਬੱਸ ਭਰੀ ਹੋਈ ਆ ਮੁਲਾਜ਼ਮਾਂ ਦੀ।
ਆ ਗੱਡੀ ਖੜੀ ਆ, ਮੁਲਾਜ਼ਮ ਬੈਠੇ ਬਈ। ਉਹ ਪਰਮਿੰਦਰ ਝੋਟੇ ਦਾ ਘਰ ਆ, ਇੱਥੇ ਮੁਲਾਜ਼ਮ ਨੇ।
ਨਾਲੇ ਆਪਣੇ ਆਪ ਬੰਦੇ ਵੀ ਥਾਂ ਥਾਂ ਰੋਕੀ ਖੜੇ ਨੇ, ਸਾਰੇ ਬੰਦੇ ਥਾਂ ਥਾਂ ਰੋਕੀ ਖੜੇ ਨੇ।
ਹੈਂ, ਪਿੰਡੇ ਕੋਲੇ ਆ।
ਲਾਓ ਘਲਾ ਦੀ ਪਰ ਗੱਡੀ ਨੂੰ।
ਆ ਬਾਈ ਅੱਗੇ ਦਿਖਾਉਣਾ ਤੁਹਾਨੂੰ। ਆ ਪਰਮਿੰਦਰ ਝੋਟੇ ਦਾ ਫੋ- ਘਰ ਆ। ਆ ਦੇਖੋ ਅੱਗੇ ਦੇ।
ਆ ਸਾਡਾ ਮੋਨਾ, ਇਹ ਵੀ ਰੋਕ ਰੱਖਿਆ ਹੈਗਾ।
ਕੋਟ ਤੁੰਨੇ ਜਾਂ ਮਸਤੂਆਣਾ ਸਾਹਿਬ ਪਹੁੰਚੋ, ਉੱਥੋਂ ਇਕੱਠ ਕਰਕੇ ਚੱਲੋ ਅੱਗੇ, ਐ ਨਹੀਂ ਜਾਣ ਦਿੰਦੇ ਇਹ ਬੁੱਚੜ ਸਰਕਾਰ ਆਪਾਂ ਨੂੰ।
ਮੋਨਾ ਜੀ, ਤੁਹਾਡੇ ਵਿਚਾਰ ਆ? ਉਹਦੇ ਮੁਲਾਜ਼ਮ ਕਿੰਨੇ ਲਾਏ ਪਏ ਤੇ ਬੱਸਾਂ
ਆਜੋ ਚੱਲੀਏ ਆਪਾਂ ਤਾਂ ਫਿਰ ਉੱਥੇ।
ਆ ਆ ਦੇਖ ਗੱਡੀ ਖੜੀ ਆ, ਉੱਥੇ ਆਇਆ
ਕਿੱਥੇ? ਅਸੀਂ ਉੱਥੇ ਹੀ ਆਏ ਆ।
ਚਲੋ ਫਿਰ ਲਾਓ ਮੋਟਰਸਾਈਕਲ।
ਚੱਲ ਅਸੀਂ ਚੱਲ ਮੋੜ।
ਅੰਦਰ ਤਾਂ ਜਾ ਕੇ ਨਾ।
ਲਾਈਵ ਆ ਬਾਈ।
ਹਾਂ, ਲਾਈਵ ਆ। ਚੱਲ ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਇੱਕ ਵੱਡੀ ਜਾਣਕਾਰੀ ਜਾਂ ਕਹਿ ਸਕਦੇ ਹਾਂ Punjab ਪੁਲਿਸ ਦੀ Punjab ਸਰਕਾਰ ਹੁਣ ਪੱਤਰਕਾਰਾਂ ਨੂੰ ਵੀ ਰੋਕ ਰਹੀ ਆ। ਬੇਹੱਦ ਮੰਦਭਾਗੀ ਖਬਰ ਆ ਕਿ ਰਤਨਦੀਪ ਸਿੰਘ ਧਾਲੀਵਾਲ ਤੇ ਸਾਡੀ ਪੂਰੀ ਟੀਮ ਨੂੰ ਰੋਕ ਲਿਆ ਗਿਆ ਏ ਤੇ ਰਤਨਦੀਪ ਸਿੰਘ ਧਾਲੀਵਾਲ, ਉਹਨਾਂ ਦੇ ਕੈਮਰਾਮੈਨ ਨਾਲ ਗੁਰਪ੍ਰੀਤ, ਸਾਰਿਆਂ ਨੂੰ ਰੋਕ ਲਿਆ ਗਿਆ ਏ ਤੇ ਕਵਰੇਜ ਕਰਨ ਦੇ ਲਈ ਸੰਗਰੂਰ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਇਹ Punjab ਸਰਕਾਰ ਦੇਖੋ ਹੁਣ ਪੱਤਰਕਾਰਾਂ ਦੇ ਨਾਲ ਵੀ, ਜੋ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਗੱਲਾਂ ਕਰਦੇ ਸੀ ਕਿ ਕੋਈ ਗੱਲ ਨਹੀਂ ਗੀ, ਕੋਈ ਮਰਜ਼ੀ ਕਵਰੇਜ ਕਰੇ, ਅਸੀਂ ਆਜ਼ਾਦੀ ਆ, ਪਰ ਦੂਸਰੇ ਪਾਸੇ ਹੁਣ ਤੁਸੀਂ ਪੱਤਰਕਾਰਾਂ ਨੂੰ ਵੀ ਰੋਕ ਰਹੇ ਹੋ। ਰਤਨਦੀਪ ਸਿੰਘ ਧਾਲੀਵਾਲ ਤੇ ਪੂਰੀ ਟੀਮ ਨੂੰ ਡਿਟੇਨ ਕਰ ਲਿਆ ਗਿਆ ਏ ਤੇ ਧਨੌਲੇ ਲੈ ਕੇ ਜਾ ਰਹੇ ਆ। ਸਾਡੇ ਕੋਲ ਹੁਣ ਜਿੰਨੀ ਕੁ ਜਾਣਕਾਰੀ ਪਹੁੰਚੀ ਆ, ਮੈਂ ਥੋੜਾ ਜਿਹਾ ਅਲੱਗ ਸੀ, ਰਸਤੇ ਵਿੱਚ ਸੀ, ਹਜੇ ਆ ਰਿਹਾ ਸੀ, ਪਰ ਇਸੇ ਵਿਚਕਾਰ ਰਤਨਦੀਪ ਨੂੰ ਅਰੈਸਟ ਕਰ ਲਿਆ ਗਿਆ ਹੈ, ਡਿਟੇਨ ਕਰ ਲਿਆ ਗਿਆ ਹੈ। ਇਹ ਜਾਣਕਾਰੀ ਅਸੀਂ ਜਾ ਕੇ ਹਾਸਲ ਕਰਦੇ ਹਾਂ, ਪਰ ਸੰਗਰੂਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਮੰਦਭਾਗੀ ਆ ਕਿ ਹੁਣ ਤੁਸੀਂ ਪੱਤਰਕਾਰਾਂ ਨੂੰ ਵੀ ਕਵਰੇਜ ਕਰ ਨਹੀਂ ਦੇ ਰਹੇ ਯਾਰ, ਇਹ ਕਿੱਡੀ ਗੱਲ ਆ। ਜੇਕਰ ਕਿਸੇ ਨੇ ਧਰਨਾ ਲਾਇਆ ਹੈ ਤਾਂ ਪੱਤਰਕਾਰ ਦਾ ਤਾਂ ਫਰਜ਼ ਹੁੰਦਾ ਜਾ ਕੇ ਉਸ ਨੂੰ ਕਵਰ ਕਰਨਾ। ਸਾਡੇ ਲਈ ਭਾਨਾ ਸਿੱਧੂ ਵੀ ਉਸੇ ਤਰ੍ਹਾਂ ਹੈ, Punjab ਸਰਕਾਰ ਵੀ ਉਸੇ ਤਰ੍ਹਾਂ ਹੈ, ਪਰ ਤੁਸੀਂ ਕਿਸੇ ਨੂੰ ਰੋਕ ਰਹੇ ਹੋ ਤਾਂ ਇਸ ਦਾ ਜਵਾਬ ਤੁਹਾਨੂੰ ਦੇਣਾ ਪਵੇਗਾ। ਇਹ ਜਵਾਬ ਤੁਹਾਨੂੰ ਪੰਜਾਬੀਆਂ ਦੀ ਅਦਾਲਤ ਦੇਣਾ ਪਵੇਗਾ। ਪਰ ਇਹ ਜਾਣਕਾਰੀ ਹੁਣ ਤੱਕ ਸਾਡੇ ਕੋਲ ਇੰਨੀ ਕੁ ਆ, ਅਸੀਂ ਜਾ ਕੇ ਤੁਹਾਡੇ ਕੋਲ ਹੋਰ ਜਾਣਕਾਰੀ ਪਹੁੰਚਾਵਾਂਗੇ। ਪਰ ਰਤਨਦੀਪ ਸਿੰਘ ਧਾਲੀਵਾਲ, ਕੈਮਰਾਮੈਨ, ਪੂਰੀ ਟੀਮ ਨੂੰ ਇਸ ਸਮੇਂ ਡਿਟੇਨ ਕਰ ਲਿਆ ਗਿਆ ਏ, ਧਨੌਲੇ ਲੈ ਕੇ ਜਾ ਰਹੇ ਆ। ਰਣਜੀਤ, ਇਹੀ ਜਾਣਕਾਰੀ ਹੁਣ ਤੱਕ ਤਾਂ ਆਪਣੇ ਕੋਲੇ ਕਿ ਧਨੌਲੇ ਲੈ ਕੇ ਜਾ ਰਹੇ ਆ।
ਹਾਂ ਬਿਲਕੁਲ, ਜਿਹੜੀ ਹੁਣ ਸਾਡੇ ਕੋਲੇ ਜਾਣਕਾਰੀ ਆਈ ਆ, ਇਹੀ ਆਈ ਆ ਕਿ ਰਤਨਦੀਪ ਧਾਲੀਵਾਲ ਜੋ ਕਿ ਟੱਪੇ ਤੋਂ ਟੱਪ ਕੇ ਜਾ ਰਹੇ ਸੀਗਾ, ਧਨੌਲਾ ਪੁਲਿਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਹਿਰਾਸਤ 'ਚ ਲੈ ਲਿਆ। ਅਸੀਂ ਵੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਪੱਤਰਕਾਰਾਂ ਨੂੰ ਪਹਿਲਾਂ ਹੀ ਪਹੁੰਚਣ ਤੋਂ ਗ੍ਰਿਫਤਾਰੀਆਂ ਗ੍ਰਿਫਤਾਰ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਬਹੁਤ ਹੀ ਮੰਦਭਾਗਾ ਹੈ। ਇਸ ਤੋਂ ਮਾੜਾ ਸਮਾਂ ਕੀ ਹੋ ਸਕਦਾ ਹੈ? ਸਰਕਾਰ ਜੇਕਰ ਗ੍ਰਿਫਤਾਰੀਆਂ ਕਰਨੀਆਂ ਤਾਂ ਉਹਨਾਂ ਨੇ ਆਗੂਆਂ ਦੀਆਂ ਕਰੇ ਜਿਨ੍ਹਾਂ ਤੇ ਕਰਕੇ ਇਹ ਇਕੱਠ ਹੋ ਰਿਹਾ। ਪਰ ਇੱਥੇ ਇਹ ਹੈ ਵੀ ਆਵਾਜ਼ ਆ ਜਿਹੜੀ ਕਿਤੇ ਨਾ ਕਿਤੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਪੱਤਰਕਾਰ ਬੋਲਦੇ ਨੇ, ਹੱਕ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਰਕਾਰ ਦਬਾਉਣ ਲਈ ਉਹਨਾਂ ਨੂੰ ਚੁੱਪ ਕਰਾਉਣਾ ਚਾਹੁੰਦੀ ਹੈ। ਧਨੌਲੇ ਫਿਲਹਾਲ ਜਿਹੜੀ ਸਾਡੇ ਕੋਲੇ ਜਾਣਕਾਰੀ ਸਾਹਮਣੇ ਆਈ ਆ, ਉਹਨਾਂ ਦੇ ਕੈਮਰਾਮੈਨ ਦੇ ਨਾਲ ਗੱਲਬਾਤ ਹੋਈ ਆ ਰਤਨਦੀਪ ਜੀ ਨਾਲ, ਸਾਰੀ ਟੀਮ ਨੂੰ ਜਿਹੜਾ ਪੁਲਿਸ ਨੇ ਡਿਟੇਨ ਕਰ ਲਿਆ ਧਨੌਲੇ ਥਾਣੇ ਤੋਂ। ਅੱਗੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਉਹ ਸਾਰੀ ਅਸੀਂ ਤੁਹਾਡੇ ਨਾਲ ਜਾਣਕਾਰੀ ਕੁਝ ਸਮੇਂ ਤੱਕ ਸਾਂਝੀ ਕਰਦੇ ਹਾਂ ਜਦੋਂ ਅਸੀਂ ਪਹੁੰਚਦੇ ਹਾਂ। ਅਸੀਂ ਵੀ ਹਜੇ ਰਸਤੇ ਦੇ ਵਿੱਚ ਹਾਂ।
ਪਰ ਇਹ ਸ਼ਰਮਨਾਕ ਗੱਲ ਆ ਯਾਰ, ਤੁਸੀਂ ਪੱਤਰਕਾਰਾਂ ਨੂੰ ਰੋਕ ਰਹੇ ਹੋ। ਸਾਡੇ ਲਈ ਸਾਰੇ ਇੱਕੋ ਨੇ, ਭਲਾ ਉਹ ਭਾਨਾ ਸਿੱਧੂ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਪਰ ਤੁਸੀਂ ਪੱਤਰਕਾਰਾਂ ਨੂੰ ਰੋਕ ਰਹੇ ਹੋ ਤੇ ਹੋਰ ਕਿੰਨੇ ਕੁ Punjab ਦੇ ਪੱਤਰਕਾਰ ਬੋਲਣਗੇ? ਹੁਣ ਸਵਾਲ ਉਹਨਾਂ ਲੋਕਾਂ ਦੇ ਲਈ ਆ ਕਿ ਬੀਤੇ ਦਿਨ ਤੋਂ ਕਿਸੇ ਦੇ ਘਰੇ ਡੀਐਸਪੀ ਨੂੰ ਘੱਲਿਆ ਜਾ ਰਿਹਾ ਹੈ, ਉਹਨਾਂ ਨੂੰ ਥਾਣੇ ਬੁਲਾਇਆ ਜਾ ਰਿਹਾ ਹੈ, ਘਰਾਂ ਦੇ ਬਾਹਰ ਪੁਲਿਸ ਪਹੁੰਚ ਰਹੀ ਆ। ਦੂਸਰੇ ਪਾਸੇ ਜੇਕਰ ਪੱਤਰਕਾਰ ਜਾ ਰਹੇ ਆ, ਤੁਸੀਂ ਉਹਨੂੰ ਡਿਟੇਨ ਕਰ ਰਹੇ ਹੋ।
ਹਾਂ ਬਿਲਕੁਲ, ਜਿਵੇਂ ਜਗਮੀਤ ਸਿੰਘ ਖੱਪਿਆਂ ਵਾਲੀ ਹੈ, ਉਹਨਾਂ ਤੋਂ ਵੀ ਜਿਹੜੀ ਜਾਣਕਾਰੀ ਸਾਹਮਣੇ ਆਈ ਆ ਵੀ ਉਹਨਾਂ ਨੂੰ ਘਰ ਦੇ ਵਿੱਚੋਂ ਬਾਹਰ ਹੀ ਨਿਕਲਣ ਦਿੱਤਾ ਗਿਆ।
ਹੂੰ ਹੂੰ
ਪਹਿਲਾਂ ਤਾਂ ਉਸ ਨੂੰ ਥਾਣੇ ਬੁਲਾ ਕੇ ਕਰੀਬ ਘੰਟਾ ਪੌਣਾ ਵੀ ਉਹਨਾਂ ਨੂੰ ਕਿਹਾ ਗਿਆ ਵੀ ਜੇਕਰ ਤੁਸੀਂ ਕਿਤੇ ਜਾਓਗੇ ਤਾਂ ਤੁਹਾਨੂੰ ਜਾਣ ਨਹੀਂ ਦਿੱਤਾ ਜਾਊਗਾ। ਸਾਰੀ ਰਾਤ ਜਿਹੜਾ ਉਹਨਾਂ ਦੇ ਘਰ ਦੇ ਮੂਹਰੇ ਪਹਿਰਾ ਰਿਹਾ। ਇਸ ਹਾਂ ਨਹੀਂ, ਮੇਰੇ ਕੋਲੇ ਤਾਂ ਫੋਨ ਆਇਆ ਸੀਗਾ ਡੀਐਸਪੀ ਸਾਹਿਬ ਦਾ ਵੀ ਜਿਹੜੀਆਂ ਵੀਡੀਓ ਤੁਸੀਂ ਪਾ ਰਹੇ ਹੋ, ਜਿਹੜੀ ਪਾਈ ਸੀਗੀ ਕਿਸਾਨ ਪੰਧੇਰ ਦੀ ਵੀ, ਉਹਨਾਂ ਨੂੰ ਜਿਹੜਾ ਤੁਸੀਂ ਡਿਲੀਟ ਕਰ ਦਿਓ।
ਰਤਨ, ਤੁਹਾਡੇ ਘਰੇ ਪੁਲਿਸ ਆਈ ਸੀ? ਫੋਨ ਆਇਆ ਸੀ? ਹੂੰ
ਆਪਾਂ ਇੱਥੇ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਅਸੀਂ ਭਾਨਾ ਸਿੱਧੂ ਦੇ ਜਾਂ ਲੱਖੇ ਸਿਧਾਂਤ ਦੇ ਸਪੋਰਟਰ ਨਹੀਂ, ਅਸੀਂ ਇਸ ਗੱਲ ਦੇ ਸਪੋਰਟਰ ਹਾਂ ਵੀ ਜਿਸ ਤਰੀਕੇ ਦੇ ਨਾਲ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਉਹ ਗਲਤ ਆ।
ਹਾਂ ਬਿਲਕੁਲ ਬਿਲਕੁਲ। ਤਾਂ ਜੇਕਰ ਕੋਈ ਵੀ ਅਪਡੇਟ ਆਉਂਦੀ ਹੈ ਬਾਈ, ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਪਰ ਇਹ ਹੁਣ ਤਗਮੇ ਦਿੱਤੇ ਜਾ ਰਹੇ ਆ ਜਾਂ Punjab ਸਰਕਾਰ ਕੀ ਕਹਿ ਰਹੀ ਆ, ਇਹ ਪੰਜਾਬੀ ਤੁਸੀਂ ਹੁਣ ਆਪਣੇ ਆਪ ਸਮਝ ਲੈਣਾ। ਪਰ ਜੇ ਪੱਤਰਕਾਰਾਂ ਦੇ ਨਾਲ ਅੱਜ ਇਹ ਹਾਲਾਤ ਹੋਏ ਨਾ, ਤਾਂ ਸਮਝ ਲਓ ਉਹ ਦਿਨ ਵੀ ਦੂਰ ਨਹੀਂ ਜਦੋਂ ਹੁਣ ਤੁਹਾਡੇ ਘਰਾਂ ਤੱਕ ਵੀ ਪੁਲਿਸ ਆ ਪਹੁੰਚ ਜਾਇਆ ਕਰੇਗੀ। ਤਾਂ ਦੇਖਦੇ ਹਾਂ, ਡਿਟੇਨਡ ਬਾਏ ਬਰਨਾਲਾ ਪੁਲਿਸ ਜੀ। ਸਾਡੇ ਕੋਲੇ ਹੁਣ ਜਾਣਕਾਰੀ ਆ ਗਈ ਕਿ ਬਰਨਾਲਾ ਪੁਲਿਸ ਨੇ ਡਿਟੇਨ ਕਰ ਲਿਆ ਏ।